ਲੌਂਗੋਵਾਲ ਵਿਖੇ ਨਸ਼ੇ ਦੀ Overdose ਨਾਲ ਸੋਲਾਂ ਸਾਲ ਦੇ ਨੌਜਵਾਨ ਦੀ ਮੌਤ ਹੋ ਗਈ ਹੈ। ਜੀ ਹਾਂ, ਲੌਂਗੋਵਾਲ ਦੇ ਅ, ਦੇ ਵਿੱਚ ਨਸ਼ੇ ਦੇ ਇੰਜੈਕਸ਼ਨ ਲਗਾਉਣ ਦੇ ਨਾਲ ਇਸ ਨੌਜਵਾਨ ਦੀ ਮੌਤ ਹੋਈ ਹੈ। ਸੋ ਪਰਿਵਾਰ ਵਾਲਿਆਂ ਨੇ ਇਸ ਦੀ ਪੁਸ਼ਟੀ ਕੀਤੀ ਹੈ। ਪੁਲਿਸ ਵੱਲੋਂ ਇੱਕ ਗ੍ਰਿਫਤਾਰੀ ਦੀ ਗੱਲ ਵੀ ਪੰਚਾਇਤੀ ਮੈਂਬਰ ਦੇ ਵੱਲੋਂ ਕਬੂਲੀ ਗਈ ਹੈ। ਦੱਸ ਦਈਏ ਕਿ ਹਜੇ ਗੇਹੂੰ ਦਾ ਸੀਜ਼ਨ ਲੱਗਿਆ, ਮਿਹਨਤ ਮਜ਼ਦੂਰੀ ਨਾਲ ਕਮਾਏ ਪੈਸਿਆਂ ਦਾ ਪੈਸਿਆਂ ਨੂੰ ਜਿਹੜੇ ਘਰ ਦੇਣ ਦੇ ਸਥਾਨ ਤੇ ਆਪਣੇ ਦੋਸਤਾਂ ਦੇ ਬਹਿਕਾਵੇ ਵਿੱਚ ਆ ਕੇ ਨਸ਼ੇ ਵਿੱਚ ਉਡਾਉਣ ਤੋਂ ਉਹ ਘਰੋਂ ਨਿਕਲ ਗਿਆ। ਲੌਂਗੋਵਾਲ ਦਾ ਸਤਾਰਾਂ ਸਾਲ ਦਾ ਨੌਜਵਾਨ ਘਰ ਵਾਪਸ ਨਹੀਂ ਆਉਂਦਾ, ਘਰ ਵਾਪਸ ਆਈ ਤਾਂ ਉਸ ਦੀ ਲਾਸ਼। ਜੀ ਹਾਂ, ਪਰਿਵਾਰ ਵਾਲਿਆਂ ਦਾ ਕਹਿਣਾ ਹੈ ਮ੍ਰਿਤਕ ਦੋ ਦੋਸਤ ਉਸ ਦੇ ਘਰ ਤੋਂ ਸਵੇਰੇ ਜਿਹੜਾ ਢਾਈ ਵਜੇ ਉਹਨੂੰ ਬਹਿਲਾ ਫੁਸਲਾ ਕੇ ਲੈ ਗਏ। ਜਦੋਂ ਲੱਭਿਆ ਤਾਂ ਪਤਾ ਨਹੀਂ ਲੱਗਿਆ, ਪਰ ਵਾਪਸ ਉਹ ਨਹੀਂ ਆਇਆ, ਬਲਕਿ ਉਸ ਦੀ ਮ੍ਰਿਤਕ ਦੇਹ ਹੀ ਪਰਿਵਾਰ ਨੂੰ ਮਿਲੀ ਤੇ ਪਰਿਵਾਰ ਵੱਲੋਂ ਰੋ ਰੋ ਕੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਇਲਾਕੇ ਦੇ ਵਿੱਚ ਸ਼ੋਕ ਦਾ ਮਾਹੌਲ ਹੈ। ਪੁਲਿਸ ਕੈਮਰੇ ਦੇ ਸਾਹਮਣੇ ਆਉਣ ਤੋਂ ਕਤਰਾ ਰਹੀ ਹੈ, ਕੁਝ ਵੀ ਬੋਲਣ ਤੋਂ ਕਤਰਾ ਰਹੀ ਹੈ। ਸੋ ਪੰਚਾਇਤ ਮੈਂਬਰ ਨੇ ਦੱਸਿਆ ਪੁਲਿਸ ਨੇ ਇੱਕ ਗ੍ਰਿਫਤਾਰੀ ਵੀ ਇਸ ਮਾਮਲੇ ਦੇ ਵਿੱਚ ਕੀਤੀ ਹੈ।
ਮੁੰਡਾ ਦਾ ਸਤਾਰਾਂ ਸਾਲ ਦਾ ਸੀਗਾ ਜੀ। ਉਹ ਸੀਜ਼ਨ ਲਾ ਕੇ ਸੀਗਾ ਹੁਣ ਮਸ਼ੀਨ ਤੋਂ। ਦੋ ਤਿੰਨ ਦਿਨ ਹੋ ਗਏ ਆਏ ਨੂੰ। ਦੋ ਮੁੰਡੇ ਆਏ ਜੀ ਘਰੇ, ਉਹਨੂੰ ਬਿਠਾ ਕੇ ਲੈ ਗਏ ਨਾਲ। ਉਹ ਤੋਂ ਬਾਅਦ ਜੀ ਸਾਨੂੰ ਕੋਈ ਪਤਾ ਨਹੀਂ ਲੱਗਿਆ ਵੀ ਮੁੰਡਾ ਕਿੱਥੇ ਹੈ ਜੀ। ਅਸੀਂ ਹੋਰ ਵੀ ਸਾਰੇ ਕਿਤੇ ਪਤਾ ਕਰਿਆ ਜੀ, ਕੋਈ ਪਤਾ ਲੱਗਿਆ। ਜਦੋਂ ਤੜਕੇ ਸਾਨੂੰ ਪਤਾ ਲੱਗਿਆ ਜੀ ਅਤੇ ਸਾਡੇ ਗੁਆਂਢੀ ਆਂਢੀ ਮੁੰਡੇ ਭਾਲ ਲੱਗੇ ਕਰਨ, ਉਹਨਾਂ ਨੇ ਉਹ ਮੁੰਡੇ ਨੂੰ ਪੁੱਛ ਲਿਆ ਵੀ ਤੇਰੇ ਨਾਲ ਗਿਆ ਜੀ, ਦੱਸ ਕਿੱਥੇ ਆ? ਉਹ ਕਹਿੰਦਾ ਜੀ ਮੈਨੂੰ ਨਹੀਂ ਪਤਾ, ਉਹ ਨੈਣਾ ਦੇਵੀ ਵਗ ਗਿਆ। ਉਹ ਵੀ ਫਿਰ ਦੂਜੇ ਮੁੰਡੇ ਨੇ ਜਦੋਂ ਤੇ ਪੂਰੀ ਕਾਰਵਾਈ ਕਰੀ, ਖਿੱਚਿਆ ਉਹਨੂੰ, ਫਿਰ ਉਹਨੇ ਕੁਛ ਨਹੀਂ ਦੱਸਿਆ ਜੀ, ਭੱਜ ਗਿਆ। ਫਿਰ ਇਹ ਮੁੰਡੇ ਗਏ ਜੀ, ਇਹ ਕਹਿੰਦੇ ਵੀ ਆਪਾਂ ਉਹਦੇ ਘਰੇ ਚੱਲੋ ਵੀ ਮੁੰਡਾ ਦੇਖਦੇ ਕਿੱਥੇ ਹੈਗਾ। ਫਿਰ ਉਹ ਕੰਧ ਟੱਪ ਕੇ ਜੀ ਜਦੋਂ ਗਏ ਅੰਦਰ, ਮੁੰਡਾ ਬੇਹੋਸ਼ ਹੋਇਆ ਪਿਆ ਸੀਗਾ ਜੀ। ਇਹਨਾਂ ਨੇ ਚੱਕ ਕੇ ਰੈਫਰ ਕਰਤਾ ਇੱਥੇ ਆਪਣੇ ਸੈਲੂ ਡਾਕਟਰ ਦੇ। ਉਹ ਤੋਂ ਬਾਅਦ ਉੱਥੋਂ ਉਹਨਾਂ ਨੇ ਸ਼ੁਰੂ ਰੈਫਰ ਕਰਦੇ ਸ਼ੁਰੂ, ਉੱਥੇ ਆ ਕੇ ਡੈਥ ਹੋ ਗਈ। ਆਹ ਗੱਲ ਹੋਈ ਹੈ ਜੀ।
ਕੀ ਕਾਰਨ ਹੋਇਆ?
ਕਾਰਨ ਜੀ ਉਹਨਾਂ ਨੇ ਕੀ ਕਰਿਆ ਜੀ, ਮੁੰਡੇ ਦੇ ਜੇਬ 'ਚ ਤੀ ਪੈਸੇ ਛੇ ਸੱਤ ਹਜ਼ਾਰ ਰੁਪਇਆ ਸੀ ਸੀਜ਼ਨ ਲਾ ਕੇ, ਉਹਨੂੰ ਵੜਿਆ ਲਿਆ ਜੀ, ਚਿੱਟਾ ਚੁੱਟਾ ਖਰੀਦ ਲਿਆ ਤੇ ਉਹਨੂੰ ਧੱਕੇ ਨਾਲ ਪਿਆਇਆ ਗਿਆ ਤੇ ਧੱਕੇ ਨਾਲ ਉਹਦੇ ਟੀਕਾ ਲਾਇਆ ਗਿਆ ਨਸ਼ੇ ਵਾਲਾ, ਇਹਦੇ ਕਰਕੇ ਉਹਦੀ ਡੈਥ ਹੋਈ ਹੈ ਜੀ।
ਟੀਕਾ ਲੱਗਿਆ ਹੋਇਆ ਸੀ ਉਹ?
ਉਹ ਨਸ਼ੇ ਦਾ ਹੀ ਟੀਕਾ ਲੱਗੇ ਹੋਇਆ ਤੇ ਹੁਣ ਤਾਂ ਹੀ ਨਹੀਂ ਰੋਜ਼ ਨਾ ਮਰਿਆ ਜੀ। ਹੋਰ ਜਾਂ ਫਿਰ ਚਿੱਟਾ ਪਿਆ ਤੋਂ ਵੀ ਜਾਣ ਕੇ ਉਹਨੂੰ ਧੱਕੇ ਨਾਲ ਉਹਦੇ ਸਿਰ 'ਤੇ ਛੋਟ ਵੀ ਆਈ, ਨਹੀਂ ਪਤਾ ਕੁੱਟਿਆ ਜੀ ਉਹਨਾਂ ਨੇ, ਹੈਗੀ ਹੈ ਸੱਟ।
ਸਰ ਇਹਦਾ ਸੋਲਾਂ ਸਤਾਰਾਂ ਕੁ ਸਾਲ ਦਾ ਸੀ ਕਰੀਬ ਜੀ। ਬਸ ਉੱਥੋਂ ਇਹ ਮੁੰਡੇ ਲੈ ਗਏ, ਲਿਜਾ ਕੇ ਉੱਥੇ ਨਸ਼ਾ ਨੁਸ਼ਾ ਕਰਕੇ ਕਿਤੇ ਪੈ ਗਿਆ। ਡਾਕਟਰ ਦੇ ਲੈ ਗਏ, ਡਾਕਟਰ ਕਹਿੰਦਾ ਜੀ ਡੈੱਡ ਹੈ।
ਹੁਣ ਕੀ ਮੰਗ ਕਰਦੇ?
ਹੁਣ ਤਾਂ ਜੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਤਾਂ ਕੀ ਹੈ ਜੀ।
ਪੁਲਿਸ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ, ਪੁਲਿਸ ਨੇ ਸਾਡਾ ਸਾਥ ਦਿੱਤਾ ਜੀ ਵਧੀਆ। ਐਸ ਐਚ ਓ ਸਾਹਿਬ ਆਪ ਨਾਲ ਆ ਕੇ ਕਰਵਾ ਰਹੇ ਨੇ। ਹਾਂਜੀ, ਉਰੇ ਵੀ ਪਹੁੰਚੇ ਨੇ। ਹਾਂਜੀ ਹਾਂਜੀ, ਬਾਕੀ ਇੱਕ ਬੰਦਾ ਉਹਨਾਂ ਚੋਂ ਅਰੈਸਟ ਕੀਤਾ ਵੀ ਹੈ ਜੀ। ਠੀਕ ਹੈ ਨਾ ਜੀ। ਐਸ ਐਚ ਓ ਸਾਹਿਬ ਤਾਂ ਵਿਚਾਰੇ ਉਦੋਂ ਦੀ ਫਿਰਦੇ ਨੇ ਜੀ, ਪੁਲਿਸ ਵਾਲੇ ਤਾਂ ਸਾਰੀ।